ਬੜੇ ਵਿਸਤਾਰ ਨਾਲ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਸ਼ਹੀਦ ਭਾਈ ਅਮਰੀਕ ਸਿੰਘ ਅਤੇ ਬਾਬਾ ਠਾਰਾ ਸਿੰਘ ਦੀ ਗ੍ਰਿਫਤਾਰੀ ਦੇ ਪਿੱਛੋਂ ਸੰਤ ਮਹਾਂਪੁਰਸ਼ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਰੋਜ਼ 51 ਸਿੰਘਾਂ ਦੀ ਗ੍ਰਿਫਤਾਰੀ ਲਈ ਮੋਰਚਾ ਲਾ ਦਿੱਤਾ, ਦੀ ਗ੍ਰਿਫਤਾਰੀ ਦੇ ਕੇ ਦੋ ਸਿੰਘਾਂ ਦੀ ਰਿਹਾਈ ਲਈ ਮੋਰਚਾ ਲਾਇਆ। ਉਹ ਮੋਰਚਾ ਕਾਮਯਾਬ ਹੋ ਗਿਆ, ਉਹਨਾਂ ਦੀ ਰਿਹਾਈ ਹੋ ਗਈ, ਫਤਿਹ ਹੋ ਗਈ। ਪਰੰਤੂ ਉਸ ਸਮੇਂ ਜਿਹੜੀ ਉਸ ਸਮੇਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਸੀ, ਉਹਨਾਂ ਨੇ ਬੜੇ ਇੱਕ ਸਾਜ਼ਿਸ਼ ਰੱਖ ਕੇ ਇਹ ਦਰਸਾਇਆ ਕਿ ਕਪੂਰੀ ਦਾ ਮੋਰਚਾ ਜਿਹੜਾ ਹੈ ਉਹ ਲਾਇਆ ਜਾ ਰਿਹਾ ਹੈ ਤੇ ਸੰਤ ਜੀ ਨੂੰ ਬੇਨਤੀ ਕੀਤੀ, ਸੰਤ ਭਿੰਡਰਾਂਵਾਲਿਆਂ ਨੂੰ, ਕਿ ਉਹ ਕਪੂਰੀ ਦੇ ਮੋਰਚੇ ਵਿੱਚ ਆਪਣਾ ਮੋਰਚਾ ਸ਼ਾਮਲ ਕਰ ਲੈਣ, ਹਾਲਾਂਕਿ ਮੋਰਚਾ ਫਤਿਹ ਹੋ ਗਿਆ ਸੀ। ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਤੱਥ ਦੱਸ ਕੇ ਉਸ ਮੋਰਚੇ ਨੂੰ ਉਸ ਮੋਰਚੇ ਵਿੱਚ ਸ਼ਾਮਲ ਕੀਤਾ ਗਿਆ ਤੇ ਜੇ ਕਪੂਰੀ ਦੇ ਮੋਰਚੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਮੋਰਚਾ ਨਾ ਸ਼ਾਮਲ ਹੁੰਦਾ ਤਾਂ ਅੱਜ ਉਹ ਹਾਲਾਤ ਨਹੀਂ ਹੋਣੇ ਸੀ ਜਿਹੜੇ ਉਸ ਤੋਂ ਬਾਅਦ ਹੋਏ। ਉਸੇ ਤਰ੍ਹਾਂ ਮੇਰੇ ਯਾਦ ਹੈ ਕਿ ਬਾਬਾ ਜੋਗਿੰਦਰ ਸਿੰਘ ਤੇ ਮੈਂ ਕਪੂਰਥਲੇ ਪਹੁੰਚੇ, ਜਿੱਥੇ ਸਰਦਾਰ ਆਤਮਾ ਸਿੰਘ, ਜਿਨ੍ਹਾਂ ਨੂੰ ਬਾਬੂ ਆਤਮਾ ਸਿੰਘ ਕਹਿੰਦੇ ਸੀ, ਉਹ ਬਾਦਲ ਦਲ ਤੋਂ ਅੱਡ ਹੋ ਗਏ ਸੀ। ਏਕਤਾ ਦਾ ਪ੍ਰਸਤਾਵ ਸੀ ਤੇ ਅਸੀਂ ਉੱਥੇ ਪਹੁੰਚੇ। ਭਾਈ ਅਮੋਲਕ ਸਿੰਘ, ਗਿਆਨੀ ਗੁਰਬਚਨ ਸਿੰਘ ਦੇ ਨੇੜਲੇ ਜਿਹੜੇ ਹੈਗੇ ਆ, ਉਹ ਇੱਥੇ ਗੁਰੂ ਸਾਹਿਬ ਦੀ ਮਹਾਨ ਹਜ਼ੂਰੀ ਵਿੱਚ ਸੁਸ਼ੋਭਿਤ ਨੇ, ਉਹ ਕਾਰ ਨੂੰ ਚਲਾ ਰਹੇ ਸੀ। 3 ਘੰਟੇ ਬਾਬੂ ਆਤਮਾ ਸਿੰਘ ਦੇ ਘਰੇ ਗੱਲਬਾਤ ਹੋਈ ਤੇ ਵਾਪਸ ਆਉਂਦੇ ਹੋਏ ਕਾਰ ਦੇ ਵਿੱਚ ਬਾਬਾ ਜੀ ਮੈਨੂੰ ਕਹਿੰਦੇ ਕਿ ਜਿਹੜੀ ਏਕਤਾ ਦੀ ਗੱਲ ਚੱਲ ਰਹੀ ਹੈ, ਇਹ ਏਕਤਾ ਤਾਂ ਆਤਮਘਾਤੀ ਹੋਊਗੀ। ਜੇ ਏਕਤਾ ਹੋ ਜਾਂਦੀ ਹੈ ਤਾਂ ਉਹ ਯੂਨਾਈਟਿਡ ਅਕਾਲੀ ਦਲ ਜਿਹੜਾ ਖਾਲਸਾ ਪੰਥ ਨੇ ਕਾਇਮ ਕੀਤਾ ਸੀ ਬਾਬਾ ਜੀ ਦੀ ਅਗਵਾਈ ਹੇਠ, ਉਸ ਨੂੰ ਇਹ ਸਾਜ਼ਿਸ਼ੀ ਤਰੀਕੇ ਨਾਲ ਖਤਮ ਕਰ ਦੇਣਗੇ। ਭਾਈ ਅਮੋਲਕ ਸਿੰਘ ਉਦੋਂ ਕਾਰ ਚਲਾ ਰਹੇ ਸੀ। ਸੋ ਇਹ ਗੱਲਾਂ ਬੜੇ ਧਿਆਨ ਰੱਖਣ ਵਾਲੀਆਂ, ਉਹ ਏਕਤਾ ਕੀਤੀ ਨਹੀਂ ਗਈ ਤੇ ਬੜੀ ਵੱਡੀ ਜਿੱਤ ਹਾਸਲ ਕੀਤੀ ਬਾਬਾ ਜੋਗਿੰਦਰ ਸਿੰਘ ਦੀ ਅਗਵਾਈ ਵਿੱਚ। ਏਕਤਾ ਬਹੁਤ ਚੰਗੀ ਹੁੰਦੀ ਹੈ, ਪਰੰਤੂ ਉਸ ਦੇ ਲਈ ਹਾਲਾਤ ਜਿਹੜੇ ਆ ਉਹ ਬੜੇ ਧਿਆਨ ਵਿੱਚ ਰੱਖਣੇ ਪੈਂਦੇ ਆ ਤੇ ਬੜੀ ਨੀਤੀ ਨਾਲ ਏਕਤਾ ਹੁੰਦੀ ਹੈ। ਮੈਂ ਧੰਨਵਾਦੀ ਹਾਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਦਾ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਉਦਮ ਤੇ ਉਪਰਾਲਾ ਕਰਕੇ ਸੰਤਾਂ ਦੀ ਯਾਦ ਨੂੰ, ਸੰਤ ਮਹਾਂਪੁਰਖਾਂ ਦੀ ਯਾਦ ਨੂੰ ਕਾਇਮ ਰੱਖਿਆ। ਉੱਥੇ ਬਾਬਾ ਜੋਗਿੰਦਰ ਸਿੰਘ ਜਿਹੜੇ ਬਾਬਾ ਏਕ ਕੌਮ ਸੀ, ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਸਤਿਕਾਰਯੋਗ ਪਿਤਾ ਸੀ, ਉਹਨਾਂ ਦੀ ਯਾਦ ਨੂੰ ਵੀ ਤਾਜ਼ਾ ਰੱਖ ਰਹੇ ਨੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਰੋਡੇ ਪਰਿਵਾਰ ਦਾ ਧੰਨਵਾਦ ਕਰਦਾ ਹੋਇਆ ਇਹ ਗੱਲ ਕਹਾਂਗਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੱਲੋਂ ਆਰੰਭੇ ਸੰਘਰਸ਼ ਨੂੰ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਲਿਜਾ ਰਹੇ ਨੇ ਤੇ ਉਹ ਕੌਮ ਨੂੰ ਬੜੀ ਵੱਡੀ ਸੇਧ ਦੇ ਰਹੇ ਨੇ ਤੇ ਕੌਮ ਨੂੰ ਉਹਨਾਂ ਦੀ ਮਜ਼ਬੂਤ ਹਮਾਇਤ ਦੀ ਬੜੀ ਜ਼ਰੂਰਤ ਹੈ। ਅੱਜ ਭਾਈ ਅੰਮ੍ਰਿਤਪਾਲ ਸਿੰਘ ਅੱਜ ਸਿੱਖ ਕੌਮ ਦੇ ਬਹੁਤ ਧਾਰਮਿਕ ਤੇ ਰਾਜਸੀ ਆਗੂ ਨੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਐਮਪੀ ਸਰਦਾਰ ਰਾਜਦੇਵ ਸਿੰਘ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।